ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਾਰੇ ਕਬੂਤਰ ਵਾਲੇ ਖਿਡਾਰੀ ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਹੈ ਇੱਥੇ ਪਹੁੰਚਣ ਤੇ। ਤੇ ਅੱਜ ਜਿਹੜਾ ਮਹਾਬਲੀ ਪੀਜਨ ਕਲੱਬ ਪਠਾਨਕੋਟ ਦੇ ਜਿਹੜੇ ਹੈਗੇ ਆ ਜੇਤੂ ਖਿਡਾਰੀ ਤੇ ਕੁਝ ਆਪਣੇ ਬਹੁਤ ਦੂਰੋਂ ਸੱਜਣ ਪਹੁੰਚੇ ਨੇ, ਸੋਨੂ ਭਾਜੀ, ਮਨਜੀਤ ਭਾਜੀ ਤੇ ਇਹ ਹੁਸ਼ਿਆਰ ਉਸਤਾਦ ਜੀ ਨੇ ਦੀਪੂ ਭਾਜੀ ਹੁਣਾਂ ਦੇ, ਤੇ ਹੁਸ਼ਿਆਰਪੁਰ ਤੋਂ ਅੱਗੇ ਜਿਹੜਾ ਫਗਵਾੜਾ ਰੋਡ ਆ ਉਹਦੇ ਉੱਪਰ ਉਸਤਾਦ ਜੀ ਹੁਣਾਂ ਦਾ ਪਿੰਡ ਆ।
ਆ ਮੇਰੇ ਸਾਲ ਹੀ
ਤੇ ਸੋਨੂ ਭਾਜੀ ਖਨੌਰੇ ਵਾਲੇ ਤੇ ਨਾਲ ਸੱਜਣ ਇੱਕ ਹੋਰ ਨੇ, ਨਾਮ ਨਹੀਂ ਪਤਾ ਮੈਨੂੰ, ਤੇ ਧੰਨਵਾਦ ਕਰਦੇ ਆ ਜੀ ਇੱਥੇ ਇਹਨਾਂ ਦਾ ਪਹੁੰਚਣ ਤੇ। ਤੇ ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ ਇਹਨਾਂ ਦਾ ਫੇਰ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਆ। ਔਰ ਇੱਕ ਆਪਣੇ ਹੈਪੀ ਉਸਤਾਦ ਜੀ ਪਹੁੰਚੇ ਨੇ ਤੇ ਪ੍ਰਕਾਸ਼ ਉਸਤਾਦ ਜੀ ਆਪਣੇ ਪੁਰਾਣੇ ਖਿਡਾਰੀ ਨੇ ਪਠਾਨਕੋਟ। ਇਹਨਾਂ ਖਿਡਾਰੀਆਂ ਦੀ ਬਦੌਲਤ ਜਿਹੜਾ ਹੈਗਾ ਆਪਣੇ ਨਵੇਂ ਖਿਡਾਰੀ ਜਿਹੜੇ ਹੈਗੇ ਆ ਉਹ ਸ਼ੌਂਕ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਜਾਂਦੇ ਨੇ, ਕਿਉਂਕਿ ਇਹਨਾਂ ਵੱਲ ਦੇਖ ਕੇ ਹੀ ਸਾਨੂੰ ਜਿਹੜਾ ਸ਼ੌਂਕ ਲੱਗਾ ਸੀ। ਤੇ ਛੋਟੇ ਹੁੰਦੇ ਜਦੋਂ ਆਪਾਂ ਉੜਦੇ ਦੇਖਦੇ ਉਸਤਾਦ ਹੁਣੀ ਉਡਾਉਂਦੇ ਸੀ ਤੇ ਆਪਾਂ ਨੂੰ ਜਿਹੜਾ ਉਹ ਸ਼ੌਂਕ ਦੇ ਵਿੱਚ ਫਿਰ ਵਾਧਾ ਹੁੰਦਾ ਗਿਆ। ਤੇ ਅੱਜ ਆਪਾਂ ਜਿਹੜਾ ਇਹਨਾਂ ਦਾ ਵਿਰਸਾ ਜਿਹੜਾ ਸੰਭਾਲ ਲਿਆ ਤੇ ਇੱਕ ਆਪਣੇ ਬਹੁਤ ਵੱਡੀ ਖੁਸ਼ੀ ਆ ਕਿ ਸਾਡੀਆਂ ਜਿਹੜੀਆਂ ਗੇਮਾਂ ਨੇ, ਵਿਰਾਸਤੀ ਗੇਮਾਂ ਨੇ, ਉਹਨਾਂ ਨੂੰ ਜਿਹੜੀ ਪ੍ਰਮਾਣਤਾ ਜਿਹੜੀ ਉਹ ਮਿਲ ਗਈ ਹੈ। ਤੇ ਧੰਨਵਾਦ ਕਰਦੇ ਹਾਂ ਆਪਾਂ ਸਰਕਾਰ ਦਾ ਵੀ ਤੇ ਉਹਨਾਂ ਸਾਰੇ ਸੱਜਣਾਂ ਦਾ ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਦਿੱਤਾ ਤੇ ਕੋਸ਼ਿਸ਼ ਕੀਤੀ ਤੇ ਆਪਣੀਆਂ ਗੇਮਾਂ ਜਿਹੜੀਆਂ ਬਹਾਲ ਹੋਈਆਂ। ਤੇ ਬਾਕੀ ਆਪਣਾ ਨਾਗਣੀ ਵੀਰ ਜਿਹੜਾ ਹੈਗਾ ਤੁਹਾਨੂੰ ਜਿਹੜਾ ਇਹਦੇ ਬਾਰੇ ਜਾਣਕਾਰੀ ਦੇਣਗੇ, ਕਿਹੜੇ ਕਿਹੜੇ ਪਲੇਅਰ ਜਿੱਤੇ ਨੇ ਤੇ ਉਹਨਾਂ ਦਾ ਜਿਹੜਾ ਸਨਮਾਨ ਜਿਹੜਾ ਕੀਤਾ ਜਾਊਗਾ। ਧੰਨਵਾਦ ਜੀ।
ਛੋਟੇ ਟੂਰਨਾਮੈਂਟ
ਆਪਣੇ ਕੀ ਨਾਮ ਹੈ ਕਲੱਬ? ਆਜੋ ਭਾਜੀ।
ਹੋ ਜਾਵੇ ਜਰਾ ਨਾਗਰੀ ਸਾਹਿਬ।
ਆਪਾਂ ਜੀ ਆਪਣੇ ਰਾਜੂ ਭਾਈ ਨੇ ਇੱਕ ਮੈਚ ਖਿਲਾਇਆ ਸੀਗਾ, ਆਪਣੇ ਛੋਟੀ ਜਿਹੀ ਐਂਟਰੀ ਦਾ ਮੈਚ ਸੀਗਾ, ਬਹੁਤ ਵਧੀਆ ਮੈਚ ਚੱਲਿਆ ਭਾਈ ਜੀ ਉਹਨਾਂ ਦਾ। ਤੇ ਉਹਨਾਂ ਦੇ ਜਿਹੜੇ ਇਨਾਮ ਬਣੇ ਪਏ ਆ, ਆਪਾਂ ਉਹਨਾਂ ਦੇ ਇਨਾਮ ਤੁਹਾਨੂੰ ਦੱਸਦੇ ਹਾਂ।
ਇਹ ਛੋਟੇ ਛੋਟੇ ਜਿਹੜੇ ਨਵੇਂ ਮੁੰਡਿਆਂ ਨੇ ਖੇਡੇ, ਉਹ ਟੂਰਨਾਮੈਂਟ ਦੇ ਨਾਮ ਹੈ ਛੋਟੇ ਵਾਲੇ।
ਹਾਂਜੀ ਰਾਜੂ ਭਾਈ, ਇਹ ਛੋਟਾ ਟੂਰਨਾਮੈਂਟ ਸੀਗਾ, ਨਵਾਂ ਸਟਾਰਟ ਕੀਤਾ ਸੀ ਰਾਜੂ ਭਾਈ ਨੇ ਤੇ ਬਹੁਤ ਵਧੀਆ ਮੈਚ ਗਿਆ ਤੇ ਉਹਦੇ ਜਿਹੜੇ ਇਨਾਮ ਆ ਦੱਸਣ ਲੱਗੇ ਭਾਜੀ। ਆਪਣੇ ਕਲੱਬ ਕੀ ਨਾਮ ਹੈ ਜੀ? ਸ਼ਹੀਦ ਭਗਤ ਸਿੰਘ ਕਲੱਬ ਇਹਨਾਂ ਦੀ ਭਾਜੀ, ਉਹਨਾਂ ਦੇ ਇਨਾਮ ਆ ਭਾਜੀ। ਪਹਿਲਾ, ਦੂਜਾ, ਤੀਜਾ ਜੋ ਵੀ ਹੈਗਾ ਭਾਜੀ ਆਪਣੇ ਦੱਸੋ ਭਾਜੀ। ਨਾਮ ਚੌਥਾ ਨਾਮ, ਹਾਂਜੀ ਹਾਂਜੀ, ਚੌਥਾ ਨਾਮ ਕਿਹਦਾ ਪਿਆ ਭਾਜੀ? ਆਪਣੇ ਵਿਸ਼ਾਲ ਸੋਨੀ ਜਾਨ ਚੌਥਾ ਨਾਮ ਪਿਆ ਇਹਨਾਂ ਦਾ, ਬਹੁਤ ਵਧੀਆ ਕਬੂਤਰ ਉੱਡੇ ਸੀਗੇ ਆ ਆਪਣੇ ਫੌਜੀ ਸਾਹਿਬ
ਨਾਨੀ ਨਾਨੀ ਉੱਧਰ ਜਾ, ਉਧਰੋਂ ਉਠਾਈ।
ਆਪਣੇ। ਹਾਂਜੀ, ਹਾਂ, ਆਪਣੇ ਫੌਜੀ ਸਾਹਿਬ ਜੀ ਨੇ ਦਿੱਤਾ ਸੀਗਾ ਸਪਾਂਸਰ ਇਨਾਮ ਨੂੰ।
ਸ਼ੀਲਡਾਂ ਆਉਂਦੀਆਂ ਤੇ ਉਠਾਈ।
ਫੌਜੀ ਸਾਹਿਬ ਜਿਹੜੇ ਆਪਣੇ ਪਠਾਨਕੋਟ ਤੋਂ, ਉਹਨਾਂ ਨੇ ਇਹਨਾਂ ਨੂੰ ਸ਼ੀਲਡ ਸਨਮਾਨ ਕੀਤੀ ਸੀਗੀ ਟੂਰਨਾਮੈਂਟ। ਤਾੜੀਆਂ ਜੀ। ਆਪਣੇ ਤੀਜਾ ਨਾਮ ਹੈ। ਉਸ ਤੋਂ ਬਾਅਦ ਆਪਣੇ ਭਾਜੀ ਤੀਜਾ ਨਾਮ ਪਿਆ ਸੀ ਜਿਹੜਾ, ਉਹ ਆਇਓ ਭਾਜੀ ਸਟੇਜ ਤੇ, ਰਮੇਸ਼ ਬੈਲੀ ਭਾਜੀ ਤੀਸਰਾ ਨਾਮ ਜਿਹੜਾ ਭਾਜੀ ਇਹਨਾਂ ਦਾ ਪਿਆ ਸੀਗਾ। ਇਹਨਾਂ ਨੇ ਵੀ ਭਾਈ ਨੇ ਸਾਰੇ ਮੈਚ ਖੇਡੇ, ਤਕਰੀਬਨ ਸਾਰੇ ਮੈਚਾਂ ਦੇ ਵਿੱਚ ਵਧੀਆ ਕਬੂਤਰ ਉੱਡੇ ਆ, ਜ਼ੋਰਦਾਰ ਤਾੜੀਆਂ ਮਾਰ ਕੇ।
ਇੱਕ ਬੇਨਤੀ ਹੈ ਵੀਰ ਨੂੰ, ਕਿਸੇ ਨੂੰ ਮੇਰਾ ਵੀਰ ਦੋ ਚਾਰ ਫੋਟੋਆਂ ਫੋਟੋਆਂ ਖਿੱਚ ਲਓ, ਸਾਰੇ ਗਰੁੱਪਾਂ 'ਚ ਪਾ ਦਿਓ ਜਿਨ੍ਹਾਂ ਨੇ ਫੋਨ ਲਏ ਦੇ ਆ ਜਿੱਤੇ ਜੁੱਤੇ ਦੇ ਆਈਫੋਨ ਫੋਨ। ਹਾਂਜੀ, ਉਸ ਤੋਂ ਬਾਅਦ ਭਾਜੀ ਆਪਣੇ ਦੂਜਾ ਨਾਮ ਭਾਜੀ,
ਭਾਈ ਦਾ ਨਾਮ ਹੈ ਜੀ ਦੂਜਾ।
ਦੂਜਾ ਨਾਮ ਆਪਣੇ ਭਾਜੀ ਰਾਜੂ ਭਾਈ ਨੇ ਮੈਚ ਖਿਲਾਇਆ ਸੀਗਾ, ਆਪਣੇ ਕਬੂਤਰ ਵੀ ਉਡਾਏ ਸੀਗੇ ਤੇ ਇਹਨਾਂ ਦਾ ਨਾਮ ਦੂਜਾ ਪਿਆ ਸੀ।
ਰਾਹੁਲ ਜੀ, ਆਓ ਜੀ, ਪਹਿਲਾ ਨਾਮ।
ਉਸ ਤੋਂ ਬਾਅਦ ਆਪਣੇ ਭਾਜੀ ਪਹਿਲਾ ਨਾਮ ਜਿਹੜਾ ਪਿਆ ਸੀ, ਪਹਿਲਾ ਨਾਮ ਭਾਜੀ ਰਾਹੁਲ ਭਾਈ ਦਾ, ਇਹਨਾਂ ਨੇ ਪਹਿਲੀ ਵਾਰੀ ਮੈਚ ਖੇਡਿਆ ਤੇ ਪਹਿਲੀ ਵਾਰੀ ਇਹਨਾਂ ਦਾ ਪਹਿਲਾ ਨਾਮ ਪਿਆ ਜੀ। ਜ਼ੋਰਦਾਰ ਤਾੜੀਆਂ ਜੀ।
ਇਹ ਕਬੂਤਰ
ਠੀਕ ਆ। ਹਿੱਟ ਕਬੂਤਰ ਦੀ ਭਾਈ ਜਿਹੜੀ ਸ਼ੀਲਡ ਸੀਗੀ ਆਪਣੇ ਜੋਲੀ ਭਾਈ ਨੇ ਸਪਾਂਸਰ ਕੀਤੀ ਸੀਗੀ। ਕਿਆ ਕਹਿੰਦਾ ਐਡੀ ਭਾਈ ਦਾ, ਐਡੀ ਭਾਈ, ਹਾਂਜੀ ਭਾਈ। ਹਿੱਟ ਕਬੂਤਰ।
ਆਇਓ ਆਇਓ।
ਹਾਂ ਹਾਂ, ਆਪਣੇ ਇਹਦਾ ਐਡੀ ਦਾ ਭਾਜੀ 4:46 ਮਿੰਟ ਤੇ ਕਬੂਤਰ ਬੈਠਾ ਸੀਗਾ ਹਿੱਟ ਤੇ, ਜ਼ੋਰਦਾਰ ਤਾੜੀਆਂ ਜੀ।
ਇੱਕ ਇੱਕ ਹੋਰ ਆ।
ਉਸ ਤੋਂ ਬਾਅਦ ਭਾਜੀ ਹਿੱਟ ਕਬੂਤਰ ਨੂੰ ਆਪਣੇ ਦੀਪੂ ਪਹਿਲਵਾਨ ਜੀ ਵੱਲੋਂ 1100 ਰੁਪਇਆ ਸੀਗਾ ਜੀ। ਇੱਕ ਪੱਖਾ ਵੀ ਹੈਗਾ ਜੀ, ਪੱਖਾ ਵੀ। ਹਾਂਜੀ, ਆਪਣੇ ਵੀਰੂ ਭਾਈ ਵੱਲੋਂ ਇੱਕ ਪੱਖਾ ਹੈ ਭਾਜੀ ਉਹਨਾਂ ਨੂੰ ਨਾਲ।
ਉਹਨਾਂ ਨੂੰ ਦੇ ਦਿਓ।
ਆਪਣੇ ਇੱਕ ਹਿੱਟ ਕਬੂਤਰ ਹੋਰ ਸੀਗਾ, ਇਹ ਨੰਨੇ ਭਾਈ ਨੇ ਦਿੱਤੀ ਸੀਗੀ ਸ਼ੀਲਡ ਤੇ ਨੰਨੇ ਭਾਈ ਦਾ ਵਾਸਤੇ ਪਹਿਲੇ ਤੇ ਬਹੁਤ ਜ਼ੋਰਦਾਰ ਤਾੜੀਆਂ, ਬਹੁਤ ਵੱਡਾ ਯੋਗਦਾਨ ਹੈ ਜਿਹੜਾ ਇਸ ਟੂਰਨਾਮੈਂਟ ਨੂੰ ਚਲਾਉਣ ਤੇ ਉਹਨਾਂ ਨੇ ਥੋੜਾ ਜਿਹਾ ਉਹਨਾਂ ਨੂੰ ਰਾਸ਼ੀ ਦਿੱਤੀ ਸੀਗੀ, 11,000 ਰੁਪਏ ਰਾਸ਼ੀ ਦਿੱਤੀ ਸੀਗੀ ਨੰਨੇ ਭਾਈ ਵਾਸਤੇ, ਜ਼ੋਰਦਾਰ ਤਾੜੀਆਂ। ਨੰਨੇ ਭਾਈ ਇਸ ਬਾਹਰ ਆ ਥੋੜਾ ਤਾਂ ਕਰਕੇ। ਠੀਕ ਹੈ ਜੀ, ਆ ਜਾ ਸਾਹਿਬ। ਹੁਣ ਨਵੀਂ ਬਣਾ।